ਸਾਵਨ ਮਹੀਨੇ ਦੇ ਸੰਬੰਧ ਵਿੱਚ 100 ਫੁੱਟੀ ਰੋਡ ਤੇ ਤੀਆਂ ਦਾ ਤਿਉਹਾਰ ਸ਼ੈਲੀ ਭਾਟੀਆ ਅਤੇ ਰਜ਼ੀਆ ਭਾਟੀਆ ਦੀ ਅਗਵਾਈ ਵਿੱਚ ਮਨਾਇਆ ਗਿਆ। ਇਸ ਮੌਕੇ ਪੰਜਾਬੀ ਵਿਰਸੇ ਦੇ ਨਾਲ ਜੁੜੀਆਂ ਬੋਲੀਆਂ ਅਤੇ ਗਿੱਧਾ ਪਾਇਆ ਗਿਆ। ਮੁੱਖ ਮਹਿਮਾਨ ਵਜੋਂ ਸਮਾਗਮ ਵਿੱਚ ਮੈਡਮ ਕੌਰ ਪੁੱਜੇ ਅਤੇ ਉਹਨਾਂ ਨੇ ਸੰਦੇਸ਼ ਦਿੱਤਾ ਕਿ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੁੜਨਾ ਚਾਹੀਦਾ ਹੈ ਅਤੇ ਮਹੀਨੇ ਦਾ ਕੀ ਮਹੱਤਵ ਹੈ, ਇਸ ਬਾਰੇ ਵੀ ਜਾਣਕਾਰੀ ਦਿੱਤੀ।
ਅਸੀਂ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਅਸੀਂ ਦੋਵੇਂ ਜਾਣੇ ਰਲ ਕੇ ਹਰ ਸਾਲ ਮਨਾ ਰਹੇ ਹਾਂ ਤੇ ਇਸ ਸਾਲ ਵੀ ਅਸੀਂ ਆਰਗੇਨਾਈਜ਼ ਕੀਤਾ ਹੈ। ਤੀਆਂ ਦਾ ਤਿਉਹਾਰ ਇਸ ਲਈ ਅਸੀਂ ਮਨਾਉਂਦੇ ਹਾਂ ਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ, ਅਸੀਂ ਆਪਣੇ ਕਲਚਰ ਨਾਲ ਜੁੜੇ ਰਹੀਏ, ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡਾ ਬੈਕਗਰਾਉਂਡ ਕੀ ਹੈ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਫੁਲਕਾਰੀ ਕੀ ਹੈ, ਪੱਖੀਆਂ ਕੀ ਹਨ ਤੇ ਸਾਉਣ ਦਾ ਤਿਉਹਾਰ ਕੀ ਹੈ।
ਹਰ ਸਾਲ ਅਸੀਂ ਚਾਹੁੰਦੇ ਹਾਂ ਅਸੀਂ ਮਨਾਉਂਦੇ ਰਹੀਏ, ਲੇਡੀਜ਼ ਨੂੰ ਖੁਸ਼ ਕਰਦੇ ਰਹੀਏ, ਆਉਣ ਵਾਲੇ ਸਾਡੇ ਬੱਚਿਆਂ ਨੂੰ ਉਹਨਾਂ ਦੇ ਪਹਿਚਾਣ ਹੋਵੇ ਕਿ ਕੀ ਸਾਡਾ ਵਿਰਸਾ ਸੀ ਜਿਹੜੇ ਅਸੀਂ ਭੁੱਲੇ ਹੋਏ ਹਾਂ। ਤੇ ਬਸ ਬਾਬਾ ਜੀ ਮਿਹਰ ਕਰਨ ਤੇ ਅਸੀਂ ਹਰ ਸਾਲ ਇਸ ਤਰ੍ਹਾਂ ਹੀ ਮਨਾਉਂਦੇ ਰਹੀਏ, ਇਸ ਤੋਂ ਵੀ ਵਧੀਆ ਕਰਦੇ ਰਹੀਏ।
ਪਰ ਖੁਸ਼ੀ ਵਾਲੀ ਗੱਲ ਇਹ ਆ ਕਿ ਸਾਡਾ ਪੰਜਾਬ, ਜਿਹਨੂੰ ਰੰਗਲਾ ਪੰਜਾਬ ਕਹਿੰਦੇ ਨੇ, ਉਹਦੀ ਰੰਗਤ ਵਾਪਸ ਆ ਰਹੀ ਆ ਇਹੋ ਜਿਹੀਆਂ ਬੱਚਿਆਂ ਦੀ ਹਿੰਮਤ ਦੇ ਨਾਲ। ਇਹਨਾਂ ਦੀ ਹਿੰਮਤ ਦੀ ਦਾਤ ਹੈ ਕਿ ਜੋ ਵੀ ਇਕੱਠ ਕੀਤਾ ਹੈ ਸਾਰੀਆਂ ਲੇਡੀਜ਼ ਦਾ, ਰੰਗ ਬਰੰਗੀਆਂ ਸੋਹਣੀਆਂ ਸੋਹਣੀਆਂ ਪਰੀਆਂ ਬਣ ਕੇ ਆਈਆਂ ਨੇ ਤੇ ਪੰਜਾਬਣਾਂ ਲੱਗ ਰਹੀਆਂ ਨੇ ਸਾਰੀਆਂ। ਤੇ ਇਹਨਾਂ ਦੇ ਵਿੱਚੋਂ ਮੈਨੂੰ ਆ ਕੇ ਇੰਨੀ ਖੁਸ਼ੀ ਮਹਿਸੂਸ ਹੋਈ ਹੈ ਕਿ ਮੇਰੇ ਪੰਜਾਬ ਦੀ ਰੰਗਤ ਵਾਪਸ ਆ ਰਹੀ ਆ।
ਤੇ ਅਸੀਂ ਬਹੁਤ ਮਾਣ ਮਹਿਸੂਸ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਆਪਣੇ ਪ੍ਰੋਗਰਾਮ ਦਾ ਇੱਕ ਹਿੱਸਾ ਬਣਾਇਆ। ਇੱਥੇ ਮੁੱਖ ਮਹਿਮਾਨ ਜਿਹੜੇ ਨੇ ਉਹ ਮਿਸਿਸ ਕੌਰ ਜੀ ਆਏ, ਉਹਨਾਂ ਨੇ ਬਹੁਤ ਰੌਣਕਾਂ ਲਾਈਆਂ। ਉਹਨਾਂ ਦੇ ਆਉਣ ਨਾਲ ਪ੍ਰੋਗਰਾਮ ਦੇ ਵਿੱਚ ਚਾਰ ਚੰਨ ਲੱਗ ਗਏ।
ਸਾਉਣ ਮਹੀਨੇ ਦੇ ਸਬੰਧ ਵਿੱਚ 100 ਫੁੱਟੀ ਰੋਡ ਤੇ ਸ਼ੈਲੀ ਭਾਟੀਆ ਅਤੇ ਰਜੀਆ ਭਾਟੀਆ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਵਿਰਸੇ ਨਾਲ ਜੁੜੀਆਂ ਬੋਲੀਆਂ ਅਤੇ ਗਿੱਧਾ ਪਾਇਆ ਗਿਆ ਅਤੇ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਨਾਲ ਜੁੜਨ ਦਾ ਸੰਦੇਸ਼ ਦਿੱਤਾ ਗਿਆ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।